ਉੱਪਰ ਕਰ ਮੂੰਹ, ਕੀ ਸ਼ਰਮ ਆਉਂਦੀ ਹੁਣ? ਉੱਪਰ ਕਰ ਯਾਰ, ਫੇਸ ਉੱਪਰ ਕਰ।
ਆਓ। ਚੱਲ ਬਸ।
ਮਾਮਲਾ ਹੈ ਜੀ, ਜਿਹੜੀ ਗ੍ਰਿਫਤਾਰੀ ਹੋਈ ਹੈ?
ਇਸ ਤਰ੍ਹਾਂ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਦੇ ਜਿੱਦਾਂ ਪਹਿਲਾਂ ਵੀ ਨਿਰ ਦਿਸ਼ਾ ਨਿਰਦੇਸ਼ ਨੇ ਵੀ ਕਿਸੇ ਵੀ ਚੋਰੀ ਵਾਲੇ ਜੋ ਚੋਰੀ ਕਰਦਾ ਜਾਂ ਚੋਰੀ ਦਾ ਮਾਲ ਲੈਂਦਾ ਜਾਂ ਕੋਈ ਕੋਈ ਵੀ ਕਿਸੇ ਤਰ੍ਹਾਂ ਦਾ ਕਾਨੂੰਨ ਨੂੰ ਤੋੜਦਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਓ। ਸਾਡੇ ਕੁਝ ਦਿਨ ਪਹਿਲਾਂ ਇੱਕ ਦੋ ਮੋਟਰਸਾਈਕਲ ਜਿਹੜੇ ਸੀ ਆਪਣੇ ਸ਼ਹਿਰ ਦੇ ਵਿੱਚੋਂ, ਐਕਟਿਵਾ ਸੀਗੀ, ਇੱਕ ਮੋਟਰਸਾਈਕਲ ਸੀ, ਉਹ ਚੋਰੀ ਹੋ ਗਏ ਸੀਗੇ। ਉਹਦੇ ਮੁਤਾਬਕ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜਾ ਅਸੀਂ ਉਹਨਾਂ ਚੋਰਾਂ ਦੇ ਲਗਾਤਾਰ ਅਸੀਂ ਮਗਰ ਸੀਗੇ ਤੇ ਜੋ ਸਾਨੂੰ ਇਸ ਵਿੱਚ ਸਾਡੇ ਐਸਆਈ ਮਲਕੀਤ ਸਿੰਘ ਨੂੰ ਜਿਹੜੀ ਸਫਲਤਾ ਮਿਲੀ ਹੈ ਤੇ ਅਸੀਂ ਜਿਹੜੇ ਦਸ ਮੋਟਰਸਾਈਕਲ ਰਿਕਵਰ ਕੀਤੇ ਆ ਤੇ ਜਿਹੜਾ ਇਹ ਸੂਰਜ ਕੁਮਾਰ ਹੈ, ਇਹਦੇ ਹੋਰ ਵੀ ਕਾਫੀ ਜ਼ਿਆਦਾ ਪਰਚੇ ਨੇ ਤੇ ਇਹ ਜਿਹੜਾ ਲਵਪ੍ਰੀਤ ਲਵਲੀ ਹੈ, ਅਨੰਦਪੁਰ ਮਹੱਲੇ ਤੇ ਰਹਿਣ ਵਾਲਾ ਸੀਗਾ, ਇਹਦੇ ਪਾਸੋਂ ਜਿਹੜਾ ਸਾਨੂੰ ਜੂਸਰ ਵੀ ਜਿਹੜਾ ਚੋਰੀ ਇਹਨੇ ਕੁਝ ਦਿਨ ਪਹਿਲੇ ਕੀਤਾ ਸੀਗਾ, ਉਹ ਵੀ ਬਰਾਮਦ ਹੋ ਗਿਆ ਤੇ ਅਸੀਂ ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਬਾਰਾਂ ਦਰਜ ਕਰਕੇ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਅੱਜ ਪੇਸ਼ ਕੀਤਾ ਜਾ ਰਿਹਾ ਤੇ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਉਮੀਦ ਹੈ। ਦਸ ਮੋਟਰਸਾਈਕਲ ਅਸੀਂ ਇਹਨਾਂ ਤੋਂ ਰਿਕਵਰ ਕਰ ਲਏ ਨੇ, ਇੱਕ ਐਕਟਿਵਾ ਵੀ ਅਸੀਂ ਇਹਨਾਂ ਪਾਸੋਂ ਰਿਕਵਰ ਕੀਤੀ ਹੈ ਤੇ ਜਿਹੜੇ ਸਾਨੂੰ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਣ ਦੀ ਉਮੀਦ ਹੈ।
ਅਹ ਪਿਛਲਾ ਕ੍ਰਿਮੀਨਲ ਰਿਕਾਰਡ ਹੈ ਜੀ ਇਹਨਾਂ ਦਾ?
ਹਾਂ, ਜਿਹੜਾ ਸੂਰਜ ਕੁਮਾਰ ਇਹ ਲਈ ਛੇਗੀ, ਇਹ ਪਹਿਲੇ ਫਲੀਆਂ ਵਾਲੇ ਪਿੰਡ ਦੇ ਰਹਿਣ ਵਾਲਾ ਸੀਗਾ, ਹੁਣ ਇੱਥੇ ਸ਼ਹਿਰ ਦੇ ਵਿੱਚ ਆ ਕੇ ਵਸ ਗਿਆ ਸੀਗਾ ਤੇ ਇਹ ਜਿਹੜਾ ਇਹਦਾ ਪਿਛਲਾ ਵੀ ਜਿਹੜਾ ਰਿਕਾਰਡ ਹੈ, ਉਹ ਇਹਦੇ ਤੇ ਪੰਜ ਛੇ ਪਰਚੇ ਜਿਹੜੇ ਚੋਰੀ ਦੇ, ਵਹੀਕਲ ਚੋਰੀ ਦੇ ਪਰਚੇ ਇਹਦੇ ਤੇ ਹੈਗੇ ਆ।
ਸਰ, ਕਿਹੜੀ ਥਾਂ ਤੋਂ ਜਿਹੜੀ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀਗਾ, ਜਿਹੜੀ ਇਹ ਚੋਰੀ ਦੀ?
ਇਹ ਕੁਛ ਆਪਣੇ ਫਾਜ਼ਿਲਕਾ ਦੇ ਮੋਟਰਸਾਈਕਲ ਸੀਗੇ ਤੇ ਮੁਕਤਸਰ ਸਾਹਿਬ ਤੋਂ ਵੀ ਇਹਨਾਂ ਨੇ ਚੋਰੀ ਕੀਤੀ, ਅਬੋਹਰ ਤੋਂ ਵੀ ਚੋਰੀ ਕੀਤੀ ਤੇ ਜਲਾਲਾਬਾਦ ਤੋਂ ਵੀ ਇਹਨਾਂ ਨੇ ਵਹੀਕਲ ਚੋਰੀ ਕੀਤੇ ਆ।
ਤੇ ਸਰ, ਪਕੜ 'ਚ ਕਿਵੇਂ ਆਏ ਜੀ? ਕਿਵੇਂ ਇਹਨਾਂ ਨੂੰ ਪਕੜਿਆ ਗਿਆ ਜੀ? ਕਿੱਥੋਂ ਫੜਿਆ ਗਿਆ?
ਦੇਖੋ ਜੀ, ਅਸੀਂ ਹਮੇਸ਼ਾ ਹੀ ਚੋਰਾਂ ਦੇ ਪਿੱਛੇ ਰਹੀਦਾ ਤੇ ਸਾਡੇ ਜਿਹੜੇ ਸੋਰਸ ਆ, ਉਹ ਵੀ ਸਾਡੇ ਕਾਇਮ ਰਹਿੰਦੇ ਆ ਤੇ ਅਸੀਂ ਸੋਰਸਾਂ ਰਾਹੀਂ ਆਪਦਾ ਪਤਾ ਲਾ ਕੇ ਤੇ ਅਸੀਂ ਜਿਹੜੇ ਕਾਮਯਾਬ ਹੋ ਜਾਈਦਾ।
ਜੂਸਰ ਸਰ ਕਿੱਥੋਂ ਚੋਰੀ ਕੀਤਾ ਸੀ ਇਹਨਾਂ ਨੇ?
ਜੂਸਰ ਇਹਨੇ ਫਾਜ਼ਿਲਕਾ ਤੋਂ ਹੀ ਚੋਰੀ ਕੀਤਾ ਸੀਗਾ ਤੇ ਜਸਟ ਅਸੀਂ ਅਠਤਾਲੀ ਘੰਟਿਆਂ ਦੇ ਵਿੱਚ ਹੀ ਇਹ ਜਿਹੜੀ ਚੋਰੀ ਬਰਾਮਦ ਕਰਾ ਲਈ ਸੀਗੀ।
ਅਹ ਸਰ, ਅਹ ਕੰਮ ਧੰਦਾ ਕੀ ਕਰਦੇ ਨੇ ਜੀ ਇਹ ਲੋਕਾਂ ਨੂੰ ਖਾਣ ਵਾਲੇ?
ਕੰਮ ਧੰਦਾ ਇਹੋ ਹੀ ਹੈ, ਮੋਟਰਸਾਈਕਲ ਚੋਰੀ ਕਰ ਲਿਆ, ਇੱਥੇ ਕਰਕੇ ਅੱਗੇ ਵੇਚ ਦਿੱਤਾ ਤੇ ਬਸ ਇਹ ਹੀ ਇਹਨਾਂ ਦਾ ਧੰਦਾ ਹੈ।
ਹੂੰ।
ਇਸ ਸ਼ਹਿਰ ਤੋਂ ਕਰ ਲਿਆ, ਜਿੱਥੇ ਇੱਕ ਵਾਰੀ ਕੀਤਾ, ਪੰਜ ਸੱਤ ਦਿਨ ਉਹ ਸ਼ਹਿਰ 'ਚ ਨਹੀਂ ਵੜਦੇ, ਅਗਲੇ ਸ਼ਹਿਰ ਤੋਂ ਕਰ ਲੈਂਦੇ ਨੇ, ਫਿਰ ਜਿਹੜਾ ਉਸ ਸ਼ਹਿਰ 'ਚ ਆ ਜਾਂਦੇ ਨੇ ਤੇ ਇਹ ਹੀ ਇਹਨਾਂ ਦਾ ਕੰਮ ਧੰਦਾ।
ਸਰ, ਚੋਰੀ ਕਰਨ ਦਾ ਕਾਰਨ ਦੱਸਿਆ ਜੀ ਇਹਦੇ ਇਹ ਕਿਉਂ ਇਸ ਇਹ- ਇਸ ਧੰਦੇ ਵਾਲੇ ਪਾਸੇ ਜੁੜੇ ਹੋ?
ਕੁਛ ਬੇਰੁਜ਼ਗਾਰੀ, ਜਿਹੜੇ ਕੰਮ ਕਰਕੇ ਜਿਹੜੇ ਲੋਕ ਖੁਸ਼ ਨਹੀਂ ਗਏ ਤੇ ਉਸ ਕਰਕੇ ਇਹਨਾਂ ਦੀ ਆਦਤ ਬਣ ਚੁੱਕੀ ਹੈ, ਆਦਤਨ ਹੋ ਗਏ ਨੇ ਤੇ ਜਿਹੜਾ ਕੰਮ ਕਰਨਾ ਨਹੀਂ ਗਾ ਤੇ ਇਹ ਕੰਮ ਇਹਨਾਂ ਨੂੰ ਸੌਖਾ ਲੱਗਦਾ, ਉਹਦੇ ਮੁਤਾਬਕ ਇਹ ਕਰਦੇ ਨੇ।
ਲੋਕਾਂ ਨੂੰ ਕੀ ਕਹੋਗੇ ਜਿਹੜਾ ਜਿਨ੍ਹਾਂ ਦੇ ਜਿਹੜੇ ਦੁਪਹੀਆ ਵਾਹਨ ਚਲਾਉਂਦੇ ਆ ਜੀ, ਮੋਟਰਸਾਈਕਲ ਵਗੈਰਾ?
ਮੈਂ ਉਹਨਾਂ ਨੂੰ ਇਹੋ ਅਪੀਲ ਕਰਾਂਗਾ ਕਿ ਆਪਣੇ ਮੋਟਰਸਾਈਕਲ ਦਾ ਅਹ, ਲੱਖ ਦੋ ਲੱਖ ਅਹ, ਸਵਾ ਲੱਖ ਰੁਪਈਆ ਲਾਉਂਦੇ ਨੇ, ਇੱਕ ਚੰਗਾ ਲੋਕ ਹਮੇਸ਼ਾ ਲਾ ਕੇ ਰੱਖਿਆ ਕਰਨ। ਇਹ ਜਿਹੜਾ ਹੀਰੋ ਹਾਂਡਾ ਮੋਟਰਸਾਈਕਲ ਹੈ ਤੇ ਇਹਨਾਂ ਜਿਹੜਾ ਲੋਕ ਲੋਕ ਥੋੜ੍ਹਾ ਜਿਹਾ ਕਮਜ਼ੋਰ ਹੋਣ ਕਰਕੇ ਇਹ ਜਲਦੀ ਚੋਰੀ।